ਕੌਣ ਜਲੰਧਰ ਰਹੇਗਾ?
ਸੀਐਮ ਸਾਹਿਬ ਕੋਲ ਰਹਿਣ ਲੱਗੇ।
ਉਹ ਯਾਰ, ਪਹਿਲੇ ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ। ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਕੇ ਹੋਰ ਵੱਧ ਜੂਗਾ। ਸਾਰੇ ਪੰਜਾਬ ਦੇ ਵਿੱਚ ਵੱਧ ਗਿਆ ਹੈ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ ਹੈ। ਇਹ ਬੰਦਾ ਦੋ ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ, ਨਾ ਹੀ ਇਸ ਤੋਂ ਚੱਲਣੀ ਹੈ। ਬੜੀ ਛੇਤੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਤੋਂ ਨਿਜਾਤ ਮਿਲ ਜਾਣੀ ਆ। ਤੁਸੀਂ ਚੋਣ ਜਿਤਾਓ ਸਾਨੂੰ, ਉਸ ਤੋਂ ਬਾਅਦ ਇਹਨਾਂ ਦੀ ਛੁੱਟੀ ਹੋ ਜਾਣੀ। ਥੋੜ੍ਹਾ ਜਿਹਾ ਤਾਂ ਟਾਈਮ ਤਾਂ ਲੱਗੂਗਾ ਨਾ, ਥੋੜ੍ਹਾ ਜਿਹਾ ਟਾਈਮ ਲਓ। ਇਹ ਜਾ ਰਹੀ ਹੈ ਸਰਕਾਰ ਬੜੀ ਛੇਤੀ। ਇਹ ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਆਖਰੀ ਦਿਨਾਂ ਦੇ ਵਿੱਚ ਹੈ।
ਕਾਫੀ ਟਾਈਮ ਤੋਂ ਡਿਮਾਂਡ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ ਵੀ ਪੰਜਾਬ 'ਚ ਇਹ ਵਾਲੀ ਇਹ ਜਿਹੀ ਇਨਕੁਆਰੀ if it is same ਕਿਉਂ ਨਹੀਂ?
ਐਦਾਂ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਆਉਂਦੇ ਆ ਤੇ ਉਹਨਾਂ ਦੇ ਛੇ ਮਹੀਨੇ ਲੰਘ ਜਾਂਦੇ ਆ। ਹੁਣ ਛੇ ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫੇਰ ਜਾਣਗੇ।
ਸੀਐਮ ਸਾਹਿਬ ਜਲੰਧਰ ਰਹੋਗੇ, ਲੱਗਦਾ ਕਿ ਫਰਕ ਪਊਗਾ ਚੋਣਾਂ 'ਚ ਇਸ ਚੀਜ਼ ਨਾਲ?
ਕੌਣ ਜਲੰਧਰ ਰਹੇਗਾ?
ਸੀਐਮ ਸਾਹਿਬ ਕੋਲ ਰਹਿਣ ਲੱਗੇ।
ਉਹ ਯਾਰ, ਪਹਿਲੇ ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ। ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਕੇ ਹੋਰ ਵੱਧ ਜੂਗਾ। ਸਾਰੇ ਪੰਜਾਬ ਦੇ ਵਿੱਚ ਵੱਧ ਗਿਆ ਹੈ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ ਹੈ। ਮੈਂ ਪਹਿਲਾਂ ਕਿਹਾ ਸੀ, ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੈ। ਇਹ ਬੰਦਾ ਦੋ ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ, ਨਾ ਹੀ ਇਸ ਤੋਂ ਚੱਲਣੀ ਹੈ। ਬੜੀ ਛੇਤੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਤੋਂ ਨਿਜਾਤ ਮਿਲ ਜਾਣੀ ਆ। ਤੁਸੀਂ ਚੋਣ ਜਿਤਾਓ ਸਾਨੂੰ, ਉਸ ਤੋਂ ਬਾਅਦ ਇਹਨਾਂ ਦੀ ਛੁੱਟੀ ਹੋ ਜਾਣੀ।
ਤੁਸੀਂ ਇਹ ਵੀ ਕਿਹਾ ਸੀ ਕਿ ਇਸ ਇਲੈਕਸ਼ਨ ਤੋਂ ਬਾਅਦ ਆਪ ਹਾਰੂਗੀ ਤੇ ਇਹਨਾਂ ਦੀ ਗਵਰਨਮੈਂਟ ਜਾਊਗੀ।
ਹਾਂ, ਮੈਂ ਤਾਂ ਅੱਜ ਵੀ ਕਹਿ ਰਿਹਾ, ਥੋੜ੍ਹਾ ਜਿਹਾ ਤਾਂ ਟਾਈਮ ਤਾਂ ਲੱਗੂਗਾ ਨਾ, ਥੋੜ੍ਹਾ ਜਿਹਾ ਟਾਈਮ ਲਓ। ਇਹ ਜਾ ਰਹੀ ਹੈ ਸਰਕਾਰ ਬੜੀ ਛੇਤੀ। ਇਹ ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਆਖਰੀ ਦਿਨਾਂ ਦੇ ਵਿੱਚ ਹੈ। ਉਸ ਤੋਂ ਬਾਅਦ
ਵਜ੍ਹਾ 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 ਹਾਓ how and why?
ਵਜ੍ਹਾ ਨਾ ਕੰਮ। ਦੇਖੋ, ਗੱਲ ਸੁਣੋ, ਇਹਨਾਂ ਦੇ ਇੱਕ ਛਾਪਾ ਹੁੰਦਾ ਨਾ, ਛਾਪੇ 'ਚ ਡੱਡੂ ਪਾ ਦਿਓ, ਉਹ ਕਦੇ ਇੱਕ ਗਿਰ ਜਾਂਦਾ, ਕਦੇ ਦੋ ਬਾਹਰ ਗਿਰ ਜਾਂਦੇ, ਕਦੇ ਛਾਪਾ ਉਲਟਾ ਹੋ ਜਾਂਦਾ। ਛਾਪਾ ਉਲਟਾ ਹੋਣ ਵਾਲਾ ਹੈ ਤੇ ਇਹ ਸਰਕਾਰ ਰਹਿਣੀ ਨਹੀਂ ਹੈ ਥੋੜੇ ਦਿਨਾਂ ਤੱਕ। ਆਹ ਇਲੈਕਸ਼ਨ ਦੀ ਵੇਟ ਕਰ ਲਓ ਤੁਸੀਂ, ਜਾਂ ਜ਼ਿਆਦਾ ਦੇ ਜ਼ਿਆਦਾ ਚਾਰ ਇਲੈਕਸ਼ਨ ਜਿਹੜੇ ਮਹੀਨੇ ਦੇ ਵਿੱਚ ਵਿੱਚ ਅਗਲੇ 'ਚ ਹੋ ਜਾਣੇ।